ਤੁਹਾਡਾ ਵੀ ਫੋਨ ਹੋ ਚੁੱਕਿਆ ਖਰਾਬ? ਕੀ ਤੁਹਾਡਾ ਵੀ ਮੈਮਰੀ ਕਾਰਡ ਹੋ ਚੁੱਕਿਆ ਖਰਾਬ, ਜਾਂ ਤੁਹਾਡਾ ਫੋਨ ਡਿੱਗਣ ਦੇ ਕਾਰਨ ਜਾਂ ਫੋਨ ਦਾ ਸੌਫਟਵੇਅਰ ਹੋਣ ਦੇ ਕਾਰਨ ਤੁਹਾਡੀਆਂ ਵੀ ਯਾਦਾਂ ਹੋ ਚੁੱਕੀਆਂ ਨੇ ਖਰਾਬ? ਤਾਂ ਹੁਣ ਡਿਜੀਟਲ ਯੁੱਗ ਦੇ ਵਿੱਚ ਡਿਜੀਟਲ ਡਾਟਾ ਰੱਖਣ ਦੀ ਬਿਲਕੁਲ ਵੀ ਲੋੜ ਨਹੀਂ। ਤੁਹਾਡੀਆਂ ਯਾਦਾਂ ਸਾਂਭਣ ਨੂੰ ਲੈ ਕੇ ਰਿੰਪੀ ਸਟੂਡੀਓ ਰਾਹੁਲ ਕਲਰ ਲੈਬ ਲੈ ਕੇ ਆਇਆ ਡਿਜੀਟਲ ਯੁੱਗ ਦੇ ਵਿੱਚ ਨਵੀਂ ਤਕਨੀਕ ਦੇ ਵਿੱਚ ਨਵੀਆਂ ਮਸ਼ੀਨਾਂ, ਜਿੱਥੇ ਤੁਹਾਨੂੰ ਆਪਣੀਆਂ ਯਾਦਾਂ ਸਾਂਭਣੀਆਂ ਹੋਣਗੀਆਂ ਹੋਰ ਵੀ ਆਸਾਨ ਦੇ ਨਾਲੋਂ ਘੱਟ ਰੇਟ ਦੇ ਉੱਤੇ। ਤਾਂ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਕੇਸੀ ਰੋਡ, ਗਲੀ ਨੰਬਰ 2 ਦੇ ਸਾਹਮਣੇ ਰਾਹੁਲ ਕਲਰ ਲੈਬ ਰਿੰਪੀ ਸਟੂਡੀਓ ਬਰਨਾਲਾ ਦੇ ਉੱਤੇ। ਤਾਂ ਜਿੱਥੇ ਰਿੰਪੀ ਸਟੂਡੀਓ ਲੈ ਕੇ ਆਇਆ ਹੈਗਾ ਤੁਹਾਡੇ ਲਈ ਐਲਬਮ ਮਸ਼ੀਨਾਂ, ਜਿੱਥੇ ਤੁਸੀਂ ਮੈਟ ਅਤੇ ਗਰੋਸਰੀ ਸਮੇਤ ਹੋਰ ਜਿੰਨੇ ਵੀ ਵੱਖ-ਵੱਖ ਕੁਆਲਿਟੀ ਦੀਆਂ ਜਿਹੜੀਆਂ ਉਹ ਐਲਬਮਸ ਨੇ ਤੁਸੀਂ ਬਣਾ ਸਕਦੇ ਹੋ। ਤੁਹਾਡੇ ਕੋਈ ਵੀ ਰੀ ਬਰਥ ਹੈ, ਜਿਹੜਾ ਬੱਚਾ ਨਵਾਂ ਬੱਚਾ ਜੰਮਦਾ ਹੈ, ਵਿਆਹ ਦੀ ਐਲਬਮ ਜਾਂ ਪ੍ਰੀ ਵੈਡਿੰਗ ਦੀ ਐਲਬਮ, ਤੁਹਾਡੇ ਘਰ ਦੇ ਵਿੱਚ ਮਹੂਰਤ ਹੈ, ਕੋਈ ਵੀ ਖੁਸ਼ੀ ਦਾ ਸਮਾਗਮ ਹੈ ਜਾਂ ਕੋਈ ਵੀ ਇਹੋ ਜਿਹੀ ਯਾਦ ਹੈ ਜਿਹਨੂੰ ਤੁਸੀਂ ਸਾਂਭ ਕੇ ਰੱਖਣਾ ਚਾਹੁੰਦੇ ਹੋ, ਤਾਂ ਹੁਣ ਯਾਦਾਂ ਸਾਂਭਣੀਆਂ ਮੁਸ਼ਕਲ ਨਹੀਂ, ਕਿਉਂਕਿ ਰਾਹੁਲ ਕਲਰ ਲੈਬ ਲੈ ਕੇ ਆਇਆਗਾ ਇੱਕ ਨਵੀਂ ਤਕਨੀਕ ਦੇ ਵਿੱਚ ਘੱਟ ਰੇਟ ਦੇ ਵਿੱਚ ਤੁਹਾਡੀਆਂ ਯਾਦਾਂ ਸਾਂਭਣ ਦੇ ਲਈ ਐਲਬਮ ਵਾਲੀ ਮਸ਼ੀਨ। ਤਾਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਕਿ ਜਿਹੜਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, ਇਸ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਆਊਗਾ, ਉਸ ਗਾਹਕ ਨੂੰ ਐਲਬਮ ਬਣਾਉਣ ਦੇ ਨਾਲ ਨਾਲ ਹੈ ਜਿਹੜਾ ਰਾਹੁਲ ਕਲਰ ਲੈਬ ਰਿੰਪੀ ਸਟੂਡੀਓ ਹੈ ਜਿਹੜਾ ਤੁਹਾਨੂੰ ਗਿਫਟ ਵਜੋਂ 16 ਬਾਈ 20 ਦੀ ਇੱਕ ਪਰਿਵਾਰਕ ਜਿਹੜੇ ਹੈਗੀ ਹੈ ਸੀਨਰੀ ਦੇ ਵਿੱਚ ਤਿਆਰ ਕਰਕੇ ਤੁਹਾਡੀਆਂ ਯਾਦਾਂ ਨੂੰ ਜਿੱਥੇ ਦੇਵੇਗਾ ਦੇਵੇਗਾ, ਉੱਥੇ ਹੀ ਤੁਹਾਡੀ ਐਲਬਮ ਹੈ ਜਿਹੜੀ ਉਹ ਹੋਲਸੇਲ ਰੇਟਾਂ ਦੇ ਉੱਤੇ ਤਿਆਰ ਕਰਕੇ ਆਵੇਗਾ। ਤਾਂ ਦੇਖ ਸਕਦੇ ਹੋ ਰਾਹੁਲ ਕਲਰ ਲੈਬ ਕੇਸੀ ਰੋਡ ਬਰਨਾਲਾ ਦੇ ਉੱਤੇ, ਜਿੱਥੇ ਅੱਜ ਤੁਹਾਨੂੰ ਦਿਖਾਵਾਂਗੇ ਹੈ ਜਿਹੜਾ ਤੁਸੀਂ ਕੋਈ ਵੀ ਫੋਟੋ ਦਿਓ ਅਤੇ ਅਗਲੇ ਹੀ ਮਿੰਟ ਫੋਟੋ ਤਿਆਰ ਪਾਓ, ਐਲਬਮ ਦਿਓ, ਐਲਬਮ ਦੇਣ ਦੇ ਅਗਲੇ ਹੀ ਮਿੰਟ ਹੈ ਜਿਹੜਾ ਐਲਬਮ ਤਿਆਰ ਕਰਵਾ ਕੇ ਲੈ ਜਾਓ। ਤਾਂ ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਐਲਬਮ ਕਿਸ ਤਰ੍ਹਾਂ ਤਿਆਰ ਹੁੰਦੀ ਹੈ, ਕਿਸ ਕਿਸ ਪੜਾਅ ਦੇ ਵਿੱਚੋਂ ਜਿਹੜਾ ਕਿਹੜੀਆਂ ਕਿਹੜੀਆਂ ਮਸ਼ੀਨਾਂ ਰਾਹੀਂ ਇਹ ਕੰਮ ਕੀਤਾ ਜਾਂਦਾ ਹੈ। ਅਤੇ ਤੁਸੀਂ ਵੀ ਆਪਣੇ ਜਿੰਨੇ ਵੀ ਖੁਸ਼ੀ ਦੇ ਸਮਾਗਮ ਨੇ ਆਪਣੀਆਂ ਯਾਦਾਂ ਸਾਂਭਣ ਦੇ ਲਈ ਅੱਜ ਹੀ ਪਹੁੰਚੋ ਰਾਹੁਲ ਕਲਰ ਲੈਬ ਰਿੰਪੀ ਸਟੂਡੀਓ ਕੇਸੀ ਰੋਡ ਬਰਨਾਲਾ, ਜਿੱਥੇ ਤੁਹਾਡੇ ਘਰ ਦੇ ਵਿੱਚ ਨਵਾਂ ਬੱਚਾ ਜਨਮਿਆ, ਤੁਹਾਨੇ ਘਰ ਦਾ ਮਹੂਰਤ ਕੀਤਾ ਹੈ, ਵਿਆਹ ਕੀਤਾ ਹੈ, ਪ੍ਰੀ ਵੈਡਿੰਗ ਕੀਤੀ ਹੈ ਜਾਂ ਘਰ ਦਾ ਹੋਰ ਕੋਈ ਵੀ ਸਮਾਗਮ ਹੈ ਜਾਂ ਤੁਸੀਂ ਕੋਈ ਵੀ ਨਵਾਂ ਕਾਰਜ ਸ਼ੁਰੂ ਕੀਤਾ ਹੈ ਜਿਹਦੇ ਤੁਸੀਂ ਯਾਦਾਂ ਸਾਂਭਣਾ ਚਾਹੁੰਦੇ ਹੋ, ਤਾਂ ਅੱਜ ਹੀ ਪਹੁੰਚੋ ਰਾਹੁਲ ਕਲਰ ਲੈਬ ਰਿੰਪੀ ਸਟੂਡੀਓ ਬਰਨਾਲਾ। ਤਾਂ ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਦੁਕਾਨ, ਕਿਹੜੇ ਕਿਹੜੀ ਮਸ਼ੀਨਾਂ ਨੇ ਜਿਹੜੀਆਂ ਉਹ ਲਗਾਈਆਂ ਗਈਆਂ ਨੇ।